ਫਤਿਹਗੜ ਚੂੜੀਆਂ 'ਚ ਅੱਜ ਦੀਵਾਲੀ ਦੇ ਤਿਉਹਾਰ ਨੂੰ ਲੈ ਕੇ DSP ਵਿਪਨ ਕੁਮਾਰ ਦੀ ਅਗਵਾਈ 'ਚ ਵਿਸ਼ਾਲ ਫਲੈਗ ਮਾਰਚ ਕੱਢਿਆ ਜਾ ਰਿਹਾ ਅਤੇ ਇਸ ਮੌਕੇ ਉਹਨਾਂ ਦੇ ਨਾਲ ਫਤਿਹਗੜ੍ਹ ਚੂੜੀਆਂ ਦੇ SHO ਪ੍ਰਭਜੋਤ ਸਿੰਘ ਅਤੇ ਥਾਣਾ ਘਣੀਆਂ ਕੇ ਬਾਂਗਰ ਦੇ SHO ਅਤੇ ਹੋਰ ਪੁਲਿਸ ਮੁਲਾਜ਼ਮ ਜਿਹੜੇ ਉਹ ਇੱਥੇ ਨਾਲ ਨੇ। ਤੇ ਇਹ ਕਲੀਅਰ ਮੈਸੇਜ ਦਿੱਤਾ ਗਿਆ ਪੁਲਿਸ ਵੱਲੋਂ ਕਿ ਦੀਵਾਲੀ ਦੇ ਤਿਉਹਾਰ ਤੇ ਮੌਕੇ ਤੇ ਕਿਸੇ ਵੀ ਕ੍ਰਾਈਮ ਕਰਨ ਵਾਲੇ ਜਾਂ ਭੈੜੇ ਅਨਸਰ ਨੂੰ ਸਿਰ ਨਹੀਂ ਚੁੱਕਣ ਦਿੱਤਾ ਜਾਵੇਗਾ ਅਤੇ ਸ਼ਾਂਤੀਪੂਰਵਕ ਜਿਹੜਾ ਵਾ ਇਹ ਲੋਕ ਜੋ ਤਿਉਹਾਰ ਆਪਣਾ ਮਨਾ ਸਕਣਗੇ। ਗੱਲਬਾਤ ਕਰਦੇ ਹਾਂ DSP ਵਿਪਨ ਕੁਮਾਰ ਅਤੇ SHO ਪ੍ਰਭਜੋਤ। ਦੀਵਾਲੀ ਦੇ ਤਿਉਹਾਰ ਨੂੰ ਮੱਦੇਨਜ਼ਰ ਅੱਜ ਤੁਹਾਡੀ ਅਗਵਾਈ ਵਿੱਚ ਫਤਿਹਗੜ੍ਹ ਚੂੜੀਆਂ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ।
ਇਹ ਫੈਸਟੀਵਲ ਸੀਜ਼ਨ ਦੇ ਮੱਦੇਨਜ਼ਰ ਰੱਖਦੇ ਹੋਏ ਐਸਐਸਪੀ ਸਾਹਿਬ ਬਟਾਲਾ ਜੀ ਦੀਆਂ ਹਦਾਇਤਾਂ ਦੇ ਮੁਤਾਬਕ ਜਿਹੜਾ ਫਤਿਹਗੜ੍ਹ ਚੂੜੀਆਂ ਦੇ ਵਿੱਚ ਅੱਜ SHO ਫਤਿਹਗੜ੍ਹ ਚੂੜੀਆਂ ਔਰ SHO ਘਣੀਏ ਬਾਂਗਰ ਤੇ ਇਹਨਾਂ ਦੀ ਫੋਰਸ ਦੇ ਨਾਲ ਜਿਹੜਾ ਫਲੈਗ ਮਾਰਚ ਕੱਢਿਆ ਜਾ ਰਿਹਾ। ਇਸ ਫਲੈਗ ਮਾਰਚ ਦਾ ਮਕਸਦ ਹੈ ਕਿ ਲੋਕ ਜਿਹੜਾ ਇਹ ਦੀਵਾਲੀ ਦਾ ਤਿਉਹਾਰ ਹੈ, ਇਹਨੂੰ ਬਹੁਤ ਹੀ ਖੁਸ਼ੀਆਂ ਭਰਪੂਰ ਤੇ ਅਮਨ ਸ਼ਾਂਤੀ ਨਾਲ ਮਨਾਉਣ। ਔਰ ਮੈਂ ਪੂਰੀ ਆਸ ਕਰਦਾ ਔਰ ਨਗਰ ਦੇ ਨਿਵਾਸੀਆਂ ਨੂੰ ਮੈਂ ਇਹ ਮੁਬਾਰਕਬਾਦ ਦਿੰਦਾ ਕਿ ਦੀਵਾਲੀ ਦੇ ਦੀਵਾਲੀ ਦਾ ਤਿਉਹਾਰ ਬਹੁਤ ਖੁਸ਼ੀਆਂ ਲੈ ਕੇ ਆਵੇ ਤੇ ਬੰਦੀ ਛੋੜ ਦਿਵਸ ਦੀਆਂ ਮੈਂ ਇਹਨਾਂ ਨੂੰ ਵਧਾਈਆਂ ਦਿੰਦਾ ਬਹੁਤ ਸਾਰੀਆਂ।
ਸਰ, ਆਤਿਸ਼ਬਾਜ਼ੀ ਨੂੰ ਲੈ ਕੇ ਸ਼ਹਿਰ ਵਿੱਚ ਕੋਈ ਪੁਲਿਸ ਡਿਪਾਰਟਮੈਂਟ ਵੱਲੋਂ ਕੋਈ ਹਦਾਇਤਾਂ ਜੀ?
ਸਰਕਾਰ ਦੀਆਂ ਜੋ ਹਦਾਇਤਾਂ ਦੀਵਾਲੀ ਤੇ ਕ੍ਰੈਕਰਸ ਚਲਾਉਣ ਸੰਬੰਧੀ ਆਈਆਂ ਨੇ, ਉਹਨਾਂ ਦੀ ਪਾਲਣਾ ਕਰਵਾਈ ਜਾਊਗੀ ਤੇ ਮੇਰੀ ਸਾਰੇ ਹੀ ਲੋਕਾਂ ਨੂੰ ਬੇਨਤੀ ਹੈ ਕਿ ਉਹਨਾਂ ਹਦਾਇਤਾਂ ਦੀ ਪਾਲਣਾ ਕਰਨ ਔਰ ਸਮੇਂ ਦੇ ਪਾਬੰਦ ਰਹਿਣ। ਜਿਸ ਸਮੇਂ ਦੇ ਵਿੱਚ ਸਰਕਾਰ ਵੱਲੋਂ ਅਲਾਉ ਕੀਤਾ ਗਿਆ, ਆਗਿਆ ਦਿੱਤੀ ਗਈ ਹੈ, ਉਸੇ ਸਮੇਂ ਦੇ ਵਿੱਚ ਰਹਿ ਕੇ ਆਪਣੇ ਪਟਾਕਿਆਂ ਦੀ ਵਰਤੋਂ ਕਰਨ।
ਤੇ ਸਰ, ਜਿਵੇਂ ਕਿ ਫਾਇਰ ਵਰਕਸ ਦੀ ਜਿਹੜੇ ਨੁਕਸਾਨ ਹੁੰਦੇ ਨੇ, ਕਈਆਂ ਨੇ ਡੰਪ ਕਰਕੇ ਰੱਖਿਆ ਹੁੰਦਾ, ਉਹਨਾਂ ਵਾਸਤੇ ਕੋਈ ਖਾਸ ਹਦਾਇਤਾਂ ਕੀਤੀਆਂ ਗਈਆਂ?
ਨਹੀਂ, ਉਹ ਸਰਕਾਰ ਵੱਲੋਂ ਜਿਹੜੇ ਲਾਇਸੈਂਸ ਇਸ਼ੂ ਕੀਤੇ ਹੋਏ ਨੇ, ਉਸ ਦੇ ਮੁਤਾਬਕ ਹੀ ਜਿਹੜੇ ਸੇਲ ਜਿਹੜੇ ਕਰੈਕਰਸ ਦਾ, ਪਟਾਕਿਆਂ ਦੀ ਸੇਲ ਜਿਹੜੀ ਚੱਲ ਰਹੀ ਹੈ। ਅਸੀਂ ਅਸੀਂ ਗਸ਼ਤ ਵੀ ਕਰ ਰਹੇ ਹਾਂ ਤੇ ਪੂਰਾ ਅਸੀਂ ਚੌਕਸੀ ਨਾਲ ਜਿਹੜਾ ਇਹ ਜਿਹੜਾ ਇੱਥੇ ਗਸ਼ਤ ਕਰ ਰਹੇ ਹਾਂ।
ਨਾ ਸਕੇ ਤੇ ਪਟਾਕੇ ਜਿਹੜੇ ਆ ਲਾਊਡ, ਜਿਹੜੇ ਸਾਊਂਡ ਜ਼ਿਆਦਾ ਵਾਲੇ ਹੁੰਦੇ, ਉਹ ਨਾ ਚਲਾਓ ਤੇ ਲਾਇਸੈਂਸ ਤੋਂ ਬਿਨਾਂ ਜਿਹੜੇ ਆ ਕੋਈ ਜਿਹੜੇ ਪਟਾਕੇ ਸਟੋਰ ਨਾ ਕਰੋ।